ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ you tube live ਦੇ ਵਿੱਚ। ਸੋ ਸਾਰੇ ਜਣੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ, ਤਾਂ ਜੋ ਆਪਣਾ ਜਿਹੜਾ ਅੱਜ ਦਾ ਟੌਪਿਕ ਹੈ ਉਹ ਆਪਾਂ ਸ਼ੁਰੂ ਕਰ ਸਕੀਏ। ਹਾਂਜੀ, ਸੋ ਅੱਜ ਦਾ ਆਪਣਾ ਤਿੰਨ ਸੌ ਬੱਤੀ special education carder ਲਾ ਲਓ, ਪਟਵਾਰੀ ਲਾ ਲਓ, ਮਾਸਟਰ ਕੈਡਰ ਲਾ ਲਓ, ਜਾਂ ਜਿਹੜੇ ਵੀ ਆਪਣੇ ਪੰਜਾਬ ਦੇ ਵਿੱਚ ਐਗਜ਼ਾਮਸ ਹੁੰਦੇ ਆ, ਉਹਨਾਂ ਦੇ ਲਈ ਕੁਆਲੀਫਾਈਂਗ ਦੇ ਲਈ ਜਿਹੜੀ ਪੰਜਾਬੀ ਹੁੰਦੀ ਹੈ, ਉਹਦਾ ਆਪਾਂ ਜਿਹੜਾ ਕਲਾਸਿਸ ਉਹ ਲਗਾਉਣੇ ਆ। ਸੋ ਅੱਜ ਦਾ ਆਪਣਾ ਟੌਪਿਕ ਹੈ ਜੀ ਕਿਰਿਆ ਵਿਸ਼ੇਸ਼ਣ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਜੀ ਆਪਾਂ। ਇੱਕ ਮਿੰਟ ਦੇ ਲਈ ਵੇਟ ਕਰਦੇ ਹਾਂ ਤੇ ਫਿਰ ਆਪਾਂ ਆਪਣੀ ਕਲਾਸ ਜਿਹੜੀ ਹੈ ਉਹ ਸ਼ੁਰੂ ਕਰਦੇ ਹਾਂ ਜੀ। ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ।
ਹਾਂਜੀ, ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਾਂ ਹੁਣ ਤੱਕ ਕੀ ਹੈ ਜਿਹੜਾ ਨਾਂਵ, ਪੜਨਾਂਵ, ਕਿਰਿਆ ਤੇ ਵਿਸ਼ੇਸ਼ਣ ਆ, ਜਿਹੜੇ ਚਾਰ ਟੌਪਿਕ ਹੈ ਉਹ ਡਿਸਕਸ ਕਰ ਲਏ ਆ। ਜਿਹੜੇ ਸਾਰਥਕ ਸ਼ਬਦਾਂ ਦੀਆਂ ਅੱਠ ਕਿਸਮਾਂ ਬਣਦੀਆਂ ਨੇ, ਉਹਦੇ ਵਿੱਚੋਂ ਚਾਰ ਡਿਸਕਸ ਕਰ ਲਈਆਂ ਤੇ ਆਪਣੀਆਂ ਚਾਰ ਰਹਿ ਗਈਆਂ। ਸੋ ਅੱਜ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ ਕਿਰਿਆ ਵਿਸ਼ੇਸ਼ਣ। ਸੋ ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਕਿਰਿਆ ਵਿਸ਼ੇਸ਼ਣ ਕਹਿੰਦੇ ਕਿਹਨੂੰ ਹੈ, ਕੀ ਹੁੰਦਾ ਹੈ ਕਿਰਿਆ ਵਿਸ਼ੇਸ਼ਣ ਜੀ। ਤਾਂ ਕਿਰਿਆ ਵਿਸ਼ੇਸ਼ਣ ਕੀ ਹੁੰਦਾ, ਇਹਦੀ ਪਰਿਭਾਸ਼ਾ ਇਹ ਹੈ ਕਿ ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਨੂੰ ਪ੍ਰਗਟ ਕਰੇ, ਅਰਥਾਤ ਕਿਰਿਆ ਦਾ ਢੰਗ, ਸਮਾਂ, ਸਥਾਨ ਜਾਂ ਪ੍ਰਕਾਰ ਦੱਸੇ, ਉਸ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਭਾਵ ਕੀ ਹੈ ਕਿ ਜਿਹੜੇ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਆ, ਉਹਨਾਂ ਨੂੰ ਆਪਾਂ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਪਹਿਲਾਂ ਆਪਾਂ ਕੱਲ੍ਹ ਕੀ ਕੀਤਾ ਸੀਗਾ ਕਿ ਵਿਸ਼ੇਸ਼ਣ ਤੋਂ ਕੀ ਭਾਵ ਹੈ। ਸੋ ਜਿਹੜੇ ਸ਼ਬਦ ਨਾਂਵ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸਦੇ ਸੀ, ਉਹਨਾਂ ਨੂੰ ਆਪਾਂ ਵਿਸ਼ੇਸ਼ਣ ਕਿਹਾ ਸੀ। ਤੇ ਹੁਣ ਇੱਥੇ ਜਿਹੜੇ ਸ਼ਬਦ ਕੱਲੀ ਕਿਰਿਆ ਦੀ ਵਿਸ਼ੇਸ਼ਤਾ ਦੱਸਣਗੇ, ਉਹ ਸ਼ਬਦ ਕਿਹੜੇ ਹੋਣਗੇ? ਕਿਰਿਆ ਵਿਸ਼ੇਸ਼ਣ ਸ਼ਬਦ ਹੋਣਗੇ। ਸੋ ਹੁਣ ਇੱਥੇ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਆ ਕਿ ਜਿਹੜੀ ਕਿਰਿਆ ਹੈ ਉਹਨੂੰ ਕਰਨ ਦਾ ਕੀ ਢੰਗ ਹੈ, ਸਮਾਂ ਕਦੋਂ ਹੈ, ਸਥਾਨ ਕਿਹੜਾ ਹੈ, ਕੀ ਕਾਰਨ ਹੈ ਜਿਹਦੇ ਕਰਕੇ ਕਿਰਿਆ ਹੋਈ ਜਾਂ ਕਿਸ ਤਰ੍ਹਾਂ ਹੋਈ। ਸੋ ਇਹਨਾਂ ਸਾਰੇ ਚੀਜ਼ਾਂ ਨੂੰ ਲੈ ਕੇ ਕੀ ਹੈ ਜਿਹੜੀ ਕਿਰਿਆ ਦੀ ਵਿਸ਼ੇਸ਼ਤਾ ਦੱਸੀ ਜਾਂਦੀ ਹੈ, ਉਸ ਨੂੰ ਅਸੀਂ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਸੋ ਅੱਗੇ ਚੱਲਦੇ ਹਾਂ ਕਿ ਇਹਦੀਆਂ ਜਿਹੜੀਆਂ ਕਿਸਮਾਂ ਨੇ ਉਹ ਕਿੰਨੀਆਂ ਨੇ। ਹਾਂਜੀ, ਪਹਿਲਾਂ ਇੱਥੇ ਆਪਾਂ ਐਗਜ਼ਾਮਪਲਸ ਦੇਖਦੇ ਹਾਂ। ਇਹ ਮੁੰਡਾ ਤੇਜ਼ ਦੌੜਦਾ ਹੈ, ਆਪਣੇ ਕੋਲੇ ਵਾਕ ਹੈ। ਤੇ ਦੂਸਰੇ ਨੰਬਰ ਤੇ ਹੈ ਕੁੱਤਾ ਉੱਚੀ ਉੱਚੀ ਭੌਂਕਦਾ ਹੈ। ਈੜੀ ਆਪਸ਼ਨ ਹੈ ਆਪਣੇ ਕੋਲੇ ਕਾਂ ਇੱਥੇ ਬੈਠਾ ਹੈ। ਤੇ ਸੱਸਾ ਆਪਸ਼ਨ ਹੈ ਆਪਣੇ ਸਾਡੇ ਕੋਲੇ ਅਸੀਂ ਸਵੇਰੇ ਸਵੇਰੇ ਸੈਰ ਕਰਨ ਜਾਂਦੇ ਹਾਂ। ਤੇ ਹਾਹਾ ਆਪਸ਼ਨ ਹੈ ਸਾਡੇ ਕੋਲੇ ਚਾਦਰ ਨੂੰ ਦੋਹਰੀ ਕਰੋ। ਤਾਂ ਹੁਣ ਇੱਥੇ ਕੀ ਹੈ, ਜਿਹੜੇ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਹੇ ਆ ਉਹ ਕਿਰਿਆ ਵਿਸ਼ੇਸ਼ਣ ਕਿਹੜੇ ਕਿਹੜੇ ਸ਼ਬਦ ਹੈ। ਸੋ ਇਹਨਾਂ ਵਾਕਾਂ ਦੇ ਵਿੱਚ ਉਹ ਕਹਿੰਦੇ ਆ ਵੀ ਤੇਜ਼, ਉੱਚੀ ਉੱਚੀ, ਇੱਥੇ, ਸਵੇਰੇ ਸਵੇਰੇ ਤੇ ਦੋਹਰੀ ਕੀ ਹੈ ਜਿਹੜੀ, ਇਹ ਵਾਲੇ ਸ਼ਬਦ ਹੈ ਜਿਹੜੇ ਉਹ ਕੀ ਆਉਂਦੇ ਨੇ ਜੀ, ਕਿਰਿਆ ਵਿਸ਼ੇਸ਼ਣ ਦੇ ਵਿੱਚ ਆਉਂਦੇ ਆ। ਕਿ ਕਿਰਿਆ ਨੂੰ ਕਰਨ ਦਾ ਢੰਗ ਕੀ ਹੈ, ਪ੍ਰਕਾਰ ਕੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕਿਰਿਆ ਵਿਸ਼ੇਸ਼ਣ ਦੇ ਵਿੱਚ ਆਉਂਦੀਆਂ ਹਨ। ਹਾਂਜੀ, ਅੱਗੇ ਦੇਖਦੇ ਹਾਂ ਜੀ। ਸ਼ਾਇਨਾ ਜੀ ਗੁੱਡ ਈਵਨਿੰਗ ਜੀ, ਗੁੱਡ ਈਵਨਿੰਗ।
ਸੋ ਇਹ ਆਪਣਾ ਹੈਗਾ ਕਿਰਿਆ ਵਿਸ਼ੇਸ਼ਣ, ਕਿ ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਵੀ ਜਿਹੜੀ ਕਿਰਿਆ ਉਹ ਕਿਸ ਤਰ੍ਹਾਂ ਹੋ ਰਹੀ ਹੈ, ਸਮਾਂ ਕੀ ਹੈ ਉਸਦੇ ਹੋਣ ਦਾ। ਇਹ ਸਾਰੀਆਂ ਚੀਜ਼ਾਂ ਕੀ ਦੱਸਦੀਆਂ ਨੇ ਕਿਰਿਆ ਵਿਸ਼ੇਸ਼ਣ ਸ਼ਬਦਾਂ ਬਾਰੇ, ਕਿ ਕਿਰਿਆ ਦੀ ਕੀ ਵਿਸ਼ੇਸ਼ਤਾ ਹੈ, ਜਿਹੜੇ ਸ਼ਬਦ ਦੱਸਦੇ ਉਹਨਾਂ ਨੂੰ ਅਸੀਂ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਇਹ ਆਪਣੇ ਕੋਲ ਐਗਜ਼ਾਮਪਲ ਸੀ, ਜਿਵੇਂ ਉੱਚੀ ਉੱਚੀ, ਇੱਥੇ, ਸਵੇਰੇ ਸਵੇਰੇ, ਦੋਹਰੀ, ਇਹ ਕਿਰਿਆਵਾਂ ਹਨ, ਕਿਰਿਆ ਦੀ ਵਿਸ਼ੇਸ਼ਤਾ ਹੈ। ਅੱਗੇ ਦੇਖਦੇ ਹਾਂ ਜੀ ਇਹਦੀਆਂ ਕਿਸਮਾਂ। ਜਿਹੜਾ ਕਿਰਿਆ ਵਿਸ਼ੇਸ਼ਣ ਹੈ ਉਹ ਸਾਡੇ ਕੋਲੇ ਅੱਠ ਤਰ੍ਹਾਂ ਦਾ ਹੈ, ਅੱਠ ਪ੍ਰਕਾਰ ਕਹਿ ਲਓ, ਅੱਠ ਭੇਦ ਕਹਿ ਲਓ, ਅੱਠ ਕਿਸਮਾਂ ਕਹਿ ਲਓ, ਵੀ ਕਿਰਿਆ ਵਿਸ਼ੇਸ਼ਣ ਦੀਆਂ ਅੱਠ ਕਿਸਮਾਂ ਮੰਨੀਆਂ ਜਾਂਦੀਆਂ ਨੇ। ਤਾਂ ਉਹ ਕਿਹੜੀਆਂ-ਕਿਹੜੀਆਂ ਨੇ ਦੇਖਦੇ ਹਾਂ ਜੀ, ਨਾਲ ਨਾਲ ਕੀ ਹੈ ਜਿਹੜੀ ਉਹਦੀ ਡਿਸਕਸ਼ਨ ਵੀ ਕਰਾਂਗੇ। ਹਾਂਜੀ, ਸੋ ਜਿਹੜੀ ਸਭ ਤੋਂ ਪਹਿਲੀ ਕਿਰਿਆ ਹੈ ਸਾਡੇ ਕੋਲੇ ਉਹ ਹੈ ਕਾਲਵਾਚਕ ਕਿਰਿਆ ਵਿਸ਼ੇਸ਼ਣ। ਉਹ ਕਿਰਿਆ ਵਿਸ਼ੇਸ਼ਣ ਜੋ ਕਿਰਿਆ ਦੇ ਕੰਮ ਦੇ ਹੋਣ ਦਾ ਸਮਾਂ ਪ੍ਰਗਟ ਕਰਨ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਕਾਲਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਆ, ਜੋ ਕੀ ਹੈ ਸਮਾਂ ਦੱਸਦਾ ਹੈ। ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਸਮੇਂ ਬਾਰੇ ਗੱਲ ਕਰਦੇ ਆ ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ ਜੀ। ਜਿਵੇਂ ਹੁਣ ਆਪਣੇ ਕੋਲ ਐਗਜ਼ਾਮਪਲਸ ਕਈ ਦਿੱਤੀਆਂ ਹੋਈਆਂ ਨੇ ਇੱਥੇ, ਜਿਵੇਂ ਅੱਜ, ਕੱਲ੍ਹ, ਉਦੋਂ, ਜਦੋਂ, ਠੀਕ ਹੈ, ਤਦ, ਕਦ, ਹੁਣ, ਸਵੇਰੇ, ਦੁਪਹਿਰ, ਸ਼ਾਮ, ਕੁਵੇਲੇ, ਆਥਣ, ਸਵੇਰ, ਇਹ ਸਾਰੇ ਸ਼ਬਦ ਕੀ ਹੈ ਸਾਡੇ ਕੋਲੇ ਕਾਲਵਾਚਕ ਕਿਰਿਆ ਵਿਸ਼ੇਸ਼ਣ ਹਨ। ਜਿਵੇਂ ਆਪਣੇ ਕੋਲੇ ਪਹਿਲਾਂ ਇੱਕ ਸੈਂਟੈਂਸ ਆਇਆ ਸੀ ਕਿ ਮੈਂ ਸਵੇਰੇ ਸਵੇਰੇ ਸੈਰ ਕਰਨ ਜਾਂਦਾ ਹਾਂ। ਸੋ ਇਸ ਵਾਕ ਦੇ ਵਿੱਚ ਸੈਰ ਦੀ ਕੀ ਵਿਸ਼ੇਸ਼ਤਾ ਹੈ? ਕਰਨ ਜਾਂਦਾ ਹਾਂ, ਸੈਰ ਕਰਨ ਜਾਂਦਾ ਹਾਂ, ਤਾਂ ਸਵੇਰੇ ਸਵੇਰੇ, ਕਿ ਜਿਹੜੀ ਕਿਰਿਆ ਹੈ ਉਹ ਕਦੋਂ ਹੋ ਰਹੀ ਹੈ? ਮਾਰਨਿੰਗ ਟਾਈਮ ਦੇ ਵਿੱਚ ਹੋ ਰਹੀ ਹੈ। ਸਵੇਰੇ ਸਵੇਰੇ, ਸ਼ਾਮ ਨੂੰ, ਦੁਪਹਿਰੇ, ਆਥਣ ਵੇਲੇ, ਸਾਝਰੇ, ਇਹ ਸਾਰੇ ਸ਼ਬਦ ਕੀ ਆ? ਕਾਲਵਾਚਕ ਦੀ ਉਦਾਹਰਣ ਹਨ। ਅੱਜ, ਕੱਲ੍ਹ, ਕਦੋਂ, ਜਦੋਂ, ਉਦੋਂ, ਸਵੇਰੇ, ਦੁਪਹਿਰ, ਸ਼ਾਮੀ, ਇਹ ਸਾਰੇ ਕੀ ਹੈ? ਕਾਲਵਾਚਕ। ਕਿ ਜਿਹੜੇ ਸ਼ਬਦਾਂ ਤੋਂ ਸਾਨੂੰ ਕਿਰਿਆ ਦੇ ਹੋਣ ਦਾ ਸਮਾਂ ਪਤਾ ਲੱਗਦਾ ਹੈ ਉਸ ਨੂੰ ਅਸੀਂ ਕਾਲਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਾਂ। ਠੀਕ ਹੈ ਜੀ। ਨੈਕਸਟ ਆਪਾਂ ਦੇਖਦੇ ਹਾਂ, ਦੂਸਰੇ ਨੰਬਰ ਤੇ ਸਾਡੇ ਕੋਲੇ ਆਉਂਦਾ ਹੈ ਜੀ ਸਥਾਨਵਾਚਕ। ਜਿਵੇਂ ਨਾਮ ਤੋਂ ਹੀ ਪਤਾ ਲੱਗਦਾ ਹੈ ਕਿ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹੜੇ ਹੁੰਦੇ ਆ, ਕਿ ਜਿਨ੍ਹਾਂ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦੇ ਹੋਣ ਦਾ ਕੀ ਹੈ ਸਥਾਨ ਪਤਾ ਲੱਗੇ, ਉਹ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਇੱਕ ਮਿੰਟ ਵੇਟ ਕਰਨਾ ਜੀ।
ਹਾਂਜੀ, ਸੋ ਜਿਹੜੇ ਸ਼ਬਦ ਆਪਾਂ ਨੂੰ ਕੀ ਹੈ ਸਥਾਨ ਦੀ ਜਾਣਕਾਰੀ ਦਿੰਦੇ ਆ ਵੀ ਜਿਹੜੀ ਕਿਰਿਆ ਉਹ ਕਿੱਥੇ ਵਾਪਰ ਰਹੀ ਹੈ, ਕਿਰਿਆ ਦੇ ਕੰਮ ਦੇ ਸਥਾਨ ਦਾ ਪਤਾ ਲੱਗਦਾ, ਉਸ ਨੂੰ ਅਸੀਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਉੱਤੇ, ਥੱਲੇ, ਹੇਠਾਂ, ਵਿੱਚ, ਵਿਚਕਾਰ, ਅੰਦਰ, ਬਾਹਰ, ਉਰੇ, ਪਰੇ, ਇੱਧਰ, ਉੱਧਰ, ਹੈ ਨਾ, ਇੱਥੇ, ਉੱਥੇ, ਕਿੱਥੇ, ਸੱਜੇ, ਖੱਬੇ, ਨੇੜੇ, ਦੂਰ, ਇਹ ਸਾਰੇ ਕੀ ਨੇ ਸਾਡੇ ਕੋਲੇ ਸਥਾਨ ਹੈ ਵੀ ਜਿਹੜੀ ਕਿਰਿਆ ਹੈ ਉਹ ਕਿੱਥੇ ਹੋ ਰਹੀ ਹੈ, ਘਰ ਦੇ ਅੰਦਰ ਹੈ, ਘਰ ਦੇ ਬਾਹਰ ਹੈ, ਨੇੜੇ ਹੈ ਸਾਡੇ, ਦੂਰ ਹੈ, ਉੱਪਰ ਹੈ, ਥੱਲੇ ਹੈ, ਸੱਜੇ ਪਾਸੇ, ਖੱਬੇ ਪਾਸੇ, ਠੀਕ ਹੈ ਜੀ। ਉੱਤੇ, ਨੀਵੇਂ, ਨੇੜੇ, ਦੂਰ, ਖੱਬੇ, ਸੱਜੇ, ਇਹ ਸਾਰੇ ਜਿਹੜੇ ਕੀ ਹੈ ਸਥਾਨ ਹੈ। ਜਦੋਂ ਸਾਨੂੰ ਕਿਰਿਆ ਦੇ ਸਥਾਨ ਦਾ ਪਤਾ ਲੱਗਦਾ ਤਾਂ ਉਹ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੋ ਜਾਂਦਾ ਕਿ ਜਿਹੜੀ ਕਿਰਿਆ ਆ ਉਹ ਕਿੱਥੇ ਵਾਪਰ ਰਹੀ ਹੈ, ਠੀਕ ਹੈ ਜੀ, ਉਸ ਨੂੰ ਅਸੀਂ ਕਹਿੰਦੇ ਹਾਂ ਸਥਾਨਵਾਚਕ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਇੱਥੇ ਜੇ ਲਈਏ ਵੀ ਕਿ ਰਾਮ ਘਰ ਦੇ ਅੰਦਰ ਬੈਠਾ ਹੈ ਜਾਂ ਕਮਰੇ ਦੇ ਅੰਦਰ ਬੈਠਾ ਹੈ, ਠੀਕ ਹੈ, ਤੇ ਵਿਦਿਆਰਥੀ ਬਾਹਰ ਖੜ੍ਹੇ ਹਨ। ਸੋ ਇੱਥੇ ਅੰਦਰ ਤੇ ਜਿਹੜਾ ਬਾਹਰ ਹੈ ਉਹ ਕੀ ਹੈ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਦੀ ਜਿਹੜੀ ਵਿਸ਼ੇਸ਼ਤਾ ਦੱਸਦੇ ਹੈ ਕਿ ਉਹਨਾਂ ਦਾ ਸਥਾਨ ਪਤਾ ਲੱਗ ਜੇ ਆਪਾਂ ਨੂੰ, ਠੀਕ ਹੈ ਜੀ। ਪਤੰਗ ਅਸਮਾਨ ਵਿੱਚ ਉੱਡ ਰਿਹਾ ਹੈ, ਸੋ ਅਸਮਾਨ ਕੇ ਉੱਪਰ ਉੱਡ ਰਿਹਾ ਹੈ, ਉੱਚਾ ਉੱਡ ਰਿਹਾ ਹੈ। ਸੁਖਦੀਪ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਉਹ ਹੋ ਗਿਆ ਆਪਣੇ ਕੋਲੇ ਸਥਾਨਵਾਚਕ। ਹਾਂਜੀ, ਅੱਗੇ ਦੇਖਦੇ ਹਾਂ ਤੀਸਰੀ ਕਿਸਮ। ਹੁਣ ਤੀਸਰੀ ਕਿਸਮ ਹੈ ਆਪਣੇ ਕੋਲੇ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਇਹ ਕਿਹੜੇ ਕਿਰਿਆ ਵਿਸ਼ੇਸ਼ਣ ਹੈ? ਜਿਨ੍ਹਾਂ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦੀ ਮਿਕਦਾਰ ਜਾਂ ਮਿਣਤੀ ਦਾ ਪਤਾ ਲੱਗਦਾ ਹੈ। ਬਹੁਤ ਵਧੀਆ ਸੁਖਦੀਪ ਜੀ, ਆਪਦੇ ਦੱਸੋ ਜੀ। ਤੇ ਮਿਕਦਾਰ ਦਾ ਪਤਾ ਲੱਗਦਾ ਉਸ ਨੂੰ ਅਸੀਂ ਪਰਿਮਾਣਵਾਚਕ ਕਹਿੰਦੇ ਆ। ਫੋਰ ਐਗਜ਼ਾਮਪਲ, ਘੱਟ, ਵੱਧ, ਥੋੜ੍ਹਾ, ਬਹੁਤ, ਕਿੰਨਾ, ਜਿੰਨਾ, ਹੋਰ, ਕੁਝ, ਪੂਰਾ, ਜ਼ਰਾ, ਹੈ ਨਾ। ਸੋ ਇਹ ਸਾਰੀਆਂ ਚੀਜ਼ਾਂ ਕੀ ਹੈ ਆਪਾਂ ਨੂੰ ਦੱਸਦੀਆਂ ਨੇ ਜਦੋਂ ਕੀ ਹੈ ਕਿਰਿਆ ਦੀ, ਜਦੋਂ ਕਿਰਿਆ ਦੇ ਬਾਰੇ ਪਤਾ ਲੱਗਦਾ, ਮਿਣਤੀ ਤੋਲ ਵੀ ਕਿਹੜੇ ਕਿਰਿਆ ਕਿਸ ਟਾਈਪ ਦੀ ਹੋ ਰਹੀ ਹੈ, ਘੱਟ ਹੈ, ਵੱਧ ਹੈ, ਥੋੜ੍ਹਾ ਹੈ, ਬਹੁਤ ਹੈ, ਹੈ ਨਾ। ਉਹ ਬਹੁਤ ਤੇਜ਼ ਤੁਰਦਾ ਹੈ, ਸੋ ਬਹੁਤ ਕੀ ਹੈ ਪਰਿਮਾਣਵਾਚਕ ਦੇ ਵਿੱਚ ਆ ਗਿਆ। ਬਹੁਤ ਸਾਰੇ, ਕਿੰਨਾ, ਜ਼ਰਾ ਕੁ, ਹੋਰ, ਕੁਝ, ਪੂਰਾ, ਜ਼ਰਾ, ਰਤਾ, ਬੜਾ, ਇਹ ਸਾਰੇ ਸ਼ਬਦ ਕੀ ਹੈ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਹੈ। ਸੋ ਪਰਿਮਾਣ ਤੋਂ ਭਾਵ ਹੀ ਕੀ ਹੈ? ਨਾਪ ਤੋਲ ਜਾਂ ਮਿਣਤੀ। ਸੋ ਇਹਦੇ ਵਿੱਚ ਕਈ ਵਾਰ ਕੀ ਹੁੰਦਾ ਨਾ, ਪਰਿਮਾਣ ਦੇ ਵਿੱਚ ਗਿਣਤੀ ਵਰਡ ਦੇ ਦਿੱਤਾ ਜਾਂਦਾ। ਸੋ ਉੱਥੇ ਅਸੀਂ ਸਾਰੇ ਕਨਫਿਊਜ਼ ਹੋ ਜਾਂਦੇ ਹਾਂ ਵੀ ਜਿਹੜਾ ਗਿਣਤੀ ਆ ਉਹ ਤਾਂ ਸੰਖਿਆ ਦੇ ਵਿੱਚ ਆਉਂਦਾ।
ਸੋ ਪਰਿਮਾਣ ਦੇ ਵਿੱਚ ਅਸੀਂ ਗਿਣਤੀ ਨਹੀਂ ਕਾਊਂਟ ਕਰਦੇ, ਸਿਰਫ ਮਾਪ ਜਾਂ ਤੋਲ ਰੱਖਦੇ ਹਾਂ। ਇੱਥੇ ਮਿਕਦਾਰ ਦਿੱਤਾ ਹੋਇਆ ਹੈ ਨਾ, ਮਿੰਤੀ ਹੈ, ਨਾਪ ਤੋਲ ਹੈ। ਸੋ ਉਹ ਚੀਜ਼ਾਂ ਹੀ ਪਰਿਮਾਣਵਾਚਕ ਦੇ ਵਿੱਚ ਆਉਂਦੀਆਂ ਹਨ। ਠੀਕ ਹੈ ਜੀ। ਸੋ ਆਪਾਂ ਤਿੰਨ ਕਿਸਮਾਂ ਕਰ ਲਈਆਂ, ਇੱਕ ਕਾਲਵਾਚਕ ਕਰ ਲਿਆ ਜੀ, ਇੱਕ ਸਥਾਨਵਾਚਕ ਕਰ ਲਿਆ ਜੀ ਤੇ ਇੱਕ ਪਰਿਮਾਣਵਾਚਕ। ਕਲੀਅਰ ਹੈ ਜੀ ਇਹ ਤਿੰਨੇ? ਤਾਂ ਫਿਰ ਆਪਾਂ ਅੱਗੇ ਚੱਲਦੇ ਹਾਂ ਜੀ। ਓਕੇ ਜੀ, ਹਾਂਜੀ, ਨੈਕਸਟ ਆਪਾਂ ਦੇਖਦੇ ਹਾਂ। ਨੈਕਸਟ ਆਪਣੀ ਹੈ ਕਿਸਮ ਪਰਿਕਾ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਕਿ ਜਿਨ੍ਹਾਂ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਕਰਨ ਦਾ ਢੰਗ ਪਤਾ ਲੱਗੇ ਉਸ ਨੂੰ ਪ੍ਰਕਾਰਵਾਚਕ ਕਿਹਾ ਜਾਂਦਾ। ਵੀ ਜਿਹੜੀ ਕਿਰਿਆ ਹੈ ਉਹ ਕਿਸ ਤਰ੍ਹਾਂ ਹੋ ਰਹੀ ਹੈ, ਢੰਗ ਕੀ ਹੈ ਉਸ ਦਾ, ਹਨਾ, ਉਸ ਨੂੰ ਕੀ ਹੈ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ। ਫੋਰ ਐਗਜ਼ਾਮਪਲ ਦੇ ਲਈ ਜਿਵੇਂ ਇੰਜ, ਉਂਝ, ਇੱਦਾਂ, ਉੱਦਾਂ, ਇਸ ਤਰ੍ਹਾਂ, ਜਿਵੇਂ ਕਿਵੇਂ, ਹੌਲੀ, ਛੇਤੀ, ਅਚਾਨਕ, ਸਹਿਜੇ, ਧੜਾ ਧੜ, ਤੇਜ਼ ਤੇਜ਼, ਹੌਲੀ ਹੌਲੀ, ਛੇਤੀ ਛੇਤੀ, ਇਹ ਸਾਰੇ ਕੀ ਹੈ ਸਾਡੇ ਕੋਲੇ, ਕਹਿ ਲਓ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆਉਂਦਾ। ਜਿਵੇਂ ਆਪਾਂ ਵਾਕ ਬਣਾਉਣੇ ਆ ਵੀ ਰਾਮ ਹੌਲੀ ਹੌਲੀ ਕੰਮ ਕਰ ਰਿਹਾ ਹੈ। ਸੋ ਹੌਲੀ ਹੌਲੀ ਕੀ ਹੈ? ਪ੍ਰਕਾਰਵਾਚਕ ਹੈ, ਜਿਹੜਾ ਕੰਮ ਹੈ ਉਹ ਹੌਲੀ ਹੌਲੀ ਹੋ ਰਿਹਾ ਹੈ ਨਾ। ਜਿਵੇਂ ਆਪਾਂ ਵਿਦਿਆਰਥੀਆਂ ਨੂੰ ਕਹਿੰਦੇ ਆ ਵੀ ਜਲਦੀ ਜਲਦੀ ਕੰਮ ਖਤਮ ਕਰੋ, ਸੋ ਜਲਦੀ ਜਲਦੀ ਇੱਥੇ ਕੀ ਹੋ ਗਿਆ? ਪ੍ਰਕਾਰ ਹੋ ਗਿਆ, ਵੀ ਉਹਨਾਂ ਨੂੰ ਆਪਾਂ ਦੱਸ ਰਹੇ ਹਾਂ ਵੀ ਤੁਸੀਂ ਕੰਮ ਜਲਦੀ ਜਲਦੀ ਕਰਨਾ ਹੈ, ਹੌਲੀ ਹੌਲੀ ਕਰਨਾ ਹੈ, ਛੇਤੀ ਛੇਤੀ ਕਰਨਾ ਹੈ, ਅਚਾਨਕ ਕੋਈ ਚੀਜ਼ ਹੋ ਜਾਂਦੀ ਹੈ। ਠੀਕ ਹੈ ਜੀ। ਸੋ ਕਿਰਿਆ ਦੇ ਵਾਪਰਨ ਦਾ ਜਿਹੜਾ ਢੰਗ ਹੈ ਜਾਂ ਤਰੀਕਾ ਹੈ ਉਸ ਨੂੰ ਅਸੀਂ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਵੀ ਜਿਹੜੀ ਕਿਰਿਆ ਹੈ ਉਹ ਕਿਸ ਢੰਗ ਦੇ ਨਾਲ ਜਾਂ ਕਿਸ ਤਰੀਕੇ ਦੇ ਨਾਲ ਵਾਪਰ ਰਹੀ ਹੈ, ਉਹ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੇ ਅੰਦਰ ਆਉਂਦਾ ਹੈ। ਠੀਕ ਹੈ ਜੀ। ਹੁਣ ਆਪਣੀਆਂ ਜਿਹੜੀਆਂ ਚਾਰ ਕਿਸਮਾਂ ਨੇ ਉਹ ਆਪਾਂ ਡਿਸਕਸ ਕਰ ਚੁੱਕੇ ਹਾਂ। ਤਾਂ ਨੈਕਸਟ ਆਪਾਂ ਅਗਲੀ ਤੇ ਚੱਲਦੇ ਹਾਂ ਜੀ। ਨੈਕਸਟ ਹੈ ਜੀ ਕਾਰਨਵਾਚਕ। ਹੁਣ ਜਿਵੇਂ ਕਾਰਨਵਾਚਕ ਤੋਂ ਵੀ ਹੈ ਵੀ ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਕੰਮ ਦੇ ਕਾਰਨ, ਕੰਮ ਦਾ ਕਾਰਨ ਪਤਾ ਲੱਗੇ, ਉਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੁੰਦਾ। ਜਿਵੇਂ ਕਿਉਂਕਿ, ਕਿਉਂ ਜੋ, ਤਾਂ ਕਿ, ਇਸ ਕਰਕੇ, ਤਾਂ, ਤਦੇ ਹੀ, ਕਿ ਜਿਹੜੀ ਕਿਰਿਆ ਹੈ ਉਹ ਆਪਾਂ ਕਿਸ ਕਾਰਨ ਕਰਕੇ ਕਰ ਰਹੇ ਹਾਂ। ਠੀਕ ਹੈ ਜੀ। ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਕਿਰਿਆ ਦੇ ਹੋਣ ਦਾ ਕਾਰਨ ਦੱਸਦਾ ਵੀ ਕੀ ਰੀਜ਼ਨ ਹੈ ਜੋ ਸਾਨੂੰ ਇਹ ਕਿਰਿਆ ਕਰਨੀ ਪੈ ਰਹੀ ਹੈ। ਸੋ ਉਹ ਜਿਹੜੇ ਸ਼ਬਦ ਹੈ ਉਹਨਾਂ ਦੇ ਵਿੱਚ ਆਉਂਦਾ ਕਿਉਂਕਿ, ਕਿਉਂ ਜੋ, ਤਾਂ ਕਿ, ਇਸ ਲਈ, ਹੈ ਨਾ। ਮੈਂ ਬਿਮਾਰ ਸੀ ਇਸ ਲਈ ਸਕੂਲ ਨਹੀਂ ਗਿਆ। ਸੋ ਇਸ ਲਈ ਇਹਦੇ ਵਿੱਚ ਕੀ ਆ ਗਿਆ? ਜਾਂ ਕਿਉਂਕਿ ਉਹ ਬਿਮਾਰ ਹੈ। ਸੋ ਕਿਉਂਕਿ, ਇਹ ਜਿਹੜੀਆਂ ਚੀਜ਼ਾਂ ਨੇ ਉਹ ਹਾਂਜੀ, ਸੋ ਜਿਹੜੇ ਸ਼ਬਦ ਜਿਹੜਾ ਸ਼ਬਦਾਂ ਤੋਂ ਸਾਨੂੰ ਕਿਰਿਆ ਦੇ ਕਾਰਨ ਦਾ ਪਤਾ ਲੱਗਦਾ ਵੀ ਕੀ ਰੀਜ਼ਨ ਸੀਗਾ ਕਿਰਿਆ ਦੇ ਵਾਪਰਨ ਦਾ, ਉਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੇ ਅੰਤਰਗਤ ਆਉਂਦੇ ਹਨ। ਨੈਕਸਟ ਟਾਈਪ ਦੇਖਦੇ ਹਾਂ ਜੀ। ਨੈਕਸਟ ਹੈ ਜੀ ਸਾਡੇ ਕੋਲੇ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਹੁਣ ਜਿੰਨਾ ਕਿਰਿਆ ਵਿਸ਼ੇਸ਼ਣਾਂ ਤੇ ਕਿਰਿਆ ਦੇ ਕੰਮ ਦੀ ਗਿਣਤੀ ਦਾ ਪਤਾ ਲੱਗੇ, ਉਸ ਨੂੰ ਅਸੀਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਇਕਹਿਰਾ, ਦੋਹਰਾ, ਡਿਉਢਾ, ਕਈ ਵਾਰ, ਘੜੀ ਮੁੜੀ, ਇੱਕ ਦਿਨ, ਦੋ ਦੋ, ਦੁਬਾਰਾ, ਪਹਿਲਾ, ਦੂਜਾ, ਤੀਜਾ, ਇਹ ਜਿਹੜੇ ਹੈ। ਹੁਣ ਆਪਾਂ ਪਹਿਲੀ ਸੰਖਿਆ ਜਿਹੜੇ ਨਾ ਪੜਨਾਂਵ ਦੇ ਵਿੱਚ ਸੰਖਿਆਵਾਚਕ ਕੀਤਾ ਸੀਗਾ, ਉਹਦੇ ਵਿੱਚ ਅਸੀਂ ਕਾਊਂਟਿੰਗ ਨੂੰ ਐਡ ਕਰਦੇ ਸੀ। ਸੋ ਪਰ ਕਿਰਿਆ ਵਿਸ਼ੇਸ਼ਣ ਦੇ ਵਿੱਚ ਕੀ ਆ, ਕਾਊਂਟਿੰਗ ਐਡ ਨਹੀਂ ਹੁੰਦੀ। ਇਹਦੇ ਵਿੱਚ ਕੀ ਆ, ਜਿਵੇਂ ਇਕਹਿਰਾ, ਦੋਹਰਾ, ਡਿਉਢਾ, ਕਈ ਵਾਰ, ਘੜੀ ਮੁੜੀ, ਇੱਦਾਂ ਦੀਆਂ ਜਿਹੜੀਆਂ ਸੰਖਿਆਵਾਂ ਨੇ ਉਹ ਐਡ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਕੀ ਆ ਸਾਨੂੰ ਕਹਿ ਲਓ ਐਗਜ਼ੈਕਟ ਗਿਣਤੀ ਦਾ ਨਹੀਂ ਪਤਾ ਲੱਗਦਾ। ਜਿਹੜੇ ਆ ਜਿਵੇਂ ਇਕਹਿਰਾ, ਦੋਹਰਾ, ਸਾਨੂੰ ਪਤਾ ਵੀ ਇੱਕ ਤੇ ਦੋ ਲਈ ਯੂਜ਼ ਕੀਤਾ ਗਿਆ, ਪਰ ਇਹ ਜਿਹੜੇ ਸ਼ਬਦ ਆ ਉਹ ਵਿਸ਼ੇਸ਼ਣ ਵਿਸ਼ੇਸ਼ਤਾ ਵਾਲੇ ਆ। ਇਕਹਿਰਾ, ਦੋਹਰਾ, ਜੇ ਇੱਕ ਦੋ ਲਿਖਾਂਗੇ ਤਾਂ ਉਹ ਦੂਸਰੇ ਮਤਲਬ ਕਿ ਵਿਸ਼ੇਸ਼ਣ ਦੇ ਵਿੱਚ ਚਲਾ ਜਾਊਗਾ। ਕਿਰਿਆ ਵਿਸ਼ੇਸ਼ਣ ਕੀ ਹੈ? ਇਕਹਿਰੀ, ਦੋਹਰੀ, ਕਿਰਿਆ ਦੀ ਜਿਹੜੀ ਵਿਸ਼ੇਸ਼ਤਾ ਹੈ ਉਹ ਇਸੇ ਤਰ੍ਹਾਂ ਦੱਸੀ ਜਾਂਦੀ ਹੈ। ਨਛੱਤਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਹਾਂ, ਇਹ ਵੀ ਕਹਿ ਸਕਦੇ ਹਾਂ ਜੀ ਕਿ ਤੁੱਕਾ ਲਗਾਇਆ ਹੁੰਦਾ ਕਾਊਂਟਿੰਗ ਦਾ। ਸੋ ਘੜੀ ਮੁੜੀ ਹੈ ਨਾ, ਇੱਕ ਇੱਕ, ਦੋ ਦੋ, ਦੁਬਾਰਾ, ਇਹ ਜਿਹੜੇ ਸ਼ਬਦ ਆ ਉਹ ਸੰਖਿਆਵਾਚਕ ਦੇ ਵਿੱਚ ਆਉਂਦੇ ਆ। ਸੋ ਬਸ ਇੱਥੇ ਧਿਆਨ ਰੱਖਣਾ ਕਿ ਸੰਖਿਆ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਕਾਊਂਟਿੰਗ ਗਿਣਦੇ ਸੀ, ਉਵੇਂ ਕਾਊਂਟਿੰਗ ਨਹੀਂ ਆਉਂਦੀ, ਉਹਦਾ ਬਦਲਵਾਂ ਰੂਪ ਹੈ ਜਿਹੜਾ ਉਹ ਵੇਖਿਆ ਜਾਂਦਾ। ਸੋ ਪਰਿਮਾਣ ਤੇ ਸੰਖਿਆ ਦੇ ਵਿੱਚ ਇਹ ਡਿਫਰੈਂਸ ਰਹਿੰਦਾ ਹੀ ਰਹਿੰਦਾ। ਅੱਗੇ ਚੱਲਦੇ ਹਾਂ ਜੀ ਆਪਣੀ ਨੈਕਸਟ ਟਾਈਪ। ਹਾਂਜੀ, ਨੈਕਸਟ ਹੈ ਜੀ ਆਪਣਾ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਕਿਰਿਆ ਵਿਸ਼ੇਸ਼ਣਾਂ ਦੀ ਵਰਤੋਂ ਕਿਰਿਆ ਦੇ ਕੰਮ ਦੀ ਤਾਕੀਦ ਜਾਂ ਪਕਿਆਈ ਲਈ ਕੀਤੀ ਜਾਂਦੀ ਹੈ, ਉਹ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਆ। ਜਿਵੇਂ ਜ਼ਰੂਰ, ਬਿਲਕੁਲ ਵੀ, ਹੀ, ਠੀਕ, ਆਹੋ, ਬੇਸ਼ੱਕ, ਸੱਤ ਬਚਨ, ਬਹੁਤ ਅੱਛਾ, ਸ਼ਾਇਦ, ਹਾਂਜੀ, ਜੀ ਹਾਂ, ਤਾਂ, ਤੇ, ਇਹ ਜਿਹੜੇ ਸ਼ਬਦ ਆ ਉਹ ਨਿਸ਼ਚੈਵਾਚਕ, ਕਿ ਜਿੰਨਾ ਕਿਰਿਆ ਵਿਸ਼ੇਸ਼ਣਾਂ ਤੋਂ ਸਾਨੂੰ ਕਿਰਿਆ ਦੇ ਕੰਮ ਦੇ ਪੱਕੇ ਹੋਣ ਬਾਰੇ ਜਾਣਕਾਰੀ ਮਿਲਦੀ ਹੈ, ਨਿਸ਼ਚਾ ਮਿਲਦਾ ਵੀ ਇਹ ਕੰਮ ਹੋਊਗਾ ਕਿ ਨਹੀਂ ਹੋਊਗਾ, ਕਿ ਜਿੰਨਾ ਕਿਰਿਆ ਵਿਸ਼ੇਸ਼ਣਾਂ ਦਾ ਹਾਂਜੀ ਨਾਂਜੀ ਦੇ ਵਿੱਚ ਆਨਸਰ ਆਉਂਦਾ ਨਾ, ਉਹ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਆ। ਕਿ ਜਿੱਥੋਂ ਸਾਨੂੰ ਪਤਾ ਲੱਗ ਜੇ ਵੀ ਸਾਡਾ ਕੰਮ ਹੋਊਗਾ, ਬਿਲਕੁਲ ਹੋਊਗਾ, ਜ਼ਰੂਰ ਹੋਊਗਾ, ਠੀਕ ਹੈ, ਆਹੋ, ਬੇਸ਼ੱਕ, ਜਿਹੜਾ ਪੱਕਾ ਪਤਾ ਲੱਗ ਜਾਂਦਾ ਆ, ਉਹਨਾਂ ਸ਼ਬਦਾਂ ਨੂੰ ਅਸੀਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਹੁਣ ਇੱਥੇ ਜ਼ਰੂਰ, ਬਿਲਕੁਲ ਦਿੱਤਾ ਹੋਇਆ ਹੈ ਨਾ, ਬਿਲਕੁਲ ਅਸੀਂ ਤੁਹਾਡੇ ਘਰ ਜ਼ਰੂਰ ਆਵਾਂਗੇ ਜਾਂ ਬਿਲਕੁਲ ਅਸੀਂ ਤੁਹਾਡੇ ਘਰ ਆਵਾਂਗੇ, ਸੱਤ ਬਚਨ, ਜੋ ਤੁਸੀਂ ਕਿਹਾ ਉਹ ਹੋ ਜਾਏਗਾ, ਹੈ ਨਾ। ਇੱਦਾਂ ਜਿਹੜੇ ਸ਼ਬਦ ਅਸੀਂ ਲਗਾ ਕੇ ਕਰਦੇ ਹਾਂ, ਬਹੁਤ ਅੱਛਾ ਕੰਮ ਹੋ ਜਾਏਗਾ।
ਸ਼ਾਇਦ, ਮਤਲਬ, ਜ਼ਰੂਰ, ਬਿਲਕੁਲ, ਆਹੋ, ਹਾਂਜੀ। ਸੋ ਜਦੋਂ ਆਪਾਂ ਕੀ ਹੈ ਕੰਮ ਦਾ ਉਹਨਾਂ ਨੂੰ ਤਕੀਦ ਜਾਂ ਪਕਿਆਈ ਦੱਸ ਦਿੰਦੇ ਵੀ ਹਾਂ ਭਾਈ ਇਹ ਕੰਮ ਕਰ ਦਿਆਂਗੇ ਜਾਂ ਨਹੀਂ ਕਰ ਦਿਆਂਗੇ, ਹੈ ਨਾ, ਉਹਨਾਂ ਨੂੰ ਅਸੀਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਅੱਗੇ ਚੱਲਦੇ ਹਾਂ ਜੀ, ਲਾਸਟ ਜਿਹੜੀ ਆਪਣੀ ਟਾਈਪ ਹੈ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਨਿਰਣਾ ਦੇ ਵਿੱਚ ਕੀ ਹੈ? ਇਹ ਨਿਰਣਾਵਾਚਕ ਜਾਂ ਨਾਕਾਰੀ ਕਿਰਿਆ ਵਿਸ਼ੇਸ਼ਣ ਕਿਹਾ ਜਾ ਸਕਦਾ ਇਹਨਾਂ ਨੂੰ। ਜਿਹੜੇ ਕਿਰਿਆ ਵਿਸ਼ੇਸ਼ਣ ਕਿਸੇ ਕਿਰਿਆ ਦੇ ਕੰਮ ਦੇ ਹੋਣ ਦਾ ਹੋਣ ਸੰਬੰਧੀ ਨਿਰਣਾ ਪ੍ਰਗਟ ਕਰਦੇ ਆ, ਉਹ ਨਿਰਣਾਵਾਚਕ ਜਾਂ ਨਾਕਾਰੀ ਕਿਰਿਆ ਵਿਸ਼ੇਸ਼ਣ ਹੁੰਦੇ ਆ। ਜਿਵੇਂ ਨਹੀਂ, ਕਦੇ ਨਹੀਂ, ਨਿੱਜ, ਮਤੇ, ਮੂਲੋਂ, ਉੱਕਾ ਹੀ, ਬਿਲਕੁਲ ਨਹੀਂ, ਨਾ ਜੀ, ਜੀ ਨਹੀਂ, ਹੈ ਨਾ। ਸੋ ਜਿਨ੍ਹਾਂ ਦੇ ਵਿੱਚ ਨਾ ਦੀ ਜਿਹੜੀ ਪ੍ਰਕਿਰਿਆ ਦੱਸੀ ਜਾਂਦੀ ਹੈ ਕਿ ਨਹੀਂ ਇਹ ਕੰਮ ਨਹੀਂ ਹੋਣਾ, ਹੈ ਨਾ, ਉਹ ਨਿਰਣਾ ਹੁੰਦਾ ਆ। ਨਿਸ਼ਚਾ ਹੁੰਦਾ ਵੀ ਪੱਕਿਆਈ ਬਾਰੇ ਦੱਸਣਾ ਵੀ ਹਾਂਜੀ ਜ਼ਰੂਰ ਹੋ ਹੀ ਜਾਊਗਾ, ਤੇ ਨਿਰਣਾ ਹੁੰਦਾ ਵੀ ਦੱਸਣਾ ਵੀ ਹਾਂਜੀ ਹੋ ਜਾਊਗਾ ਜਾਂ ਨਹੀਂ ਹੋਊਗਾ। ਇੱਕ ਇਹਨਾਂ ਦੇ ਸੈਂਟੈਂਸਾਂ ਦੀ ਪਹਿਚਾਣ ਹੈ ਕਿ ਜਦੋਂ ਅਸੀਂ ਨਿਸ਼ਚੇ ਬਾਰੇ ਦੱਸਣਾ ਤਾਂ ਉਹ ਜਿਹੜੇ ਸ਼ਬਦ ਹੈ ਉਹ ਜਿਵੇਂ ਆਪਾਂ ਵਿਸਮਿਕ ਦੇ ਵਿੱਚ ਸਭ ਤੋਂ ਅੱਗੇ ਸ਼ਬਦ ਲਾਉਣੇ ਆ, ਹੈ ਨਾ, ਵੀ ਵਾਹ ਕਿਆ ਸੁੰਦਰ ਫੁੱਲ ਹੈ, ਇੱਦਾਂ ਵਾਹ ਜਿਹੜਾ ਅੱਗੇ ਲੱਗਦਾ, ਉਵੇਂ ਹੀ ਜਿਹੜਾ ਨਿਸ਼ਚੈਵਾਚਕ ਦੇ ਵਿੱਚ ਆਊਗਾ ਉਦੋਂ ਜਿਹੜੇ ਸ਼ਬਦ ਆ ਉਹ ਵਾਕ ਦੇ ਅੱਗੇ ਲੱਗੇ ਹੁੰਦੇ ਆ। ਠੀਕ ਹੈ ਜੀ, ਠੀਕ ਹੈ। ਸੋ ਇਹਦੇ ਵਿੱਚ ਆਪਾਂ ਇਹ ਚੀਜ਼ ਕਾਊਂਟ ਕਰ ਸਕਦੇ ਹਾਂ ਵੀ ਜਿਹੜੇ ਨਿਸ਼ਚੈਵਾਚਕ ਵਾਲੇ ਵਾਕ ਹੁੰਦੇ ਆ ਨਾ, ਉਹਨਾਂ ਦੇ ਵਿੱਚ ਜਿਹੜੇ ਹਾਂਜੀ, ਨਾ ਜੀ, ਜ਼ਰੂਰ, ਅੱਛਾ, ਬੇਸ਼ੱਕ, ਇਹ ਜਿਹੜੇ ਸ਼ਬਦ ਆ ਉਹ ਸੈਂਟੈਂਸ ਦੀ ਸਟਾਰਟਿੰਗ ਦੇ ਵਿੱਚ ਆਉਂਦੇ ਆ। ਤੇ ਪਰ ਜਿਹੜਾ ਨਿਰਣਾ ਹੈ ਇਹਦੇ ਵਿੱਚ ਇਹ ਜਿਹੜੇ ਸ਼ਬਦ ਆ ਉਹ ਕਿਤੇ ਵੀ ਆ ਸਕਦੇ ਆ, ਸੈਂਟਰ 'ਚ ਵੀ ਆ ਸਕਦੇ ਆ ਤੇ ਲਾਸਟ 'ਤੇ ਵੀ ਆ ਸਕਦੇ ਆ, ਫਰੰਟ 'ਤੇ ਕਦੇ ਨਹੀਂ ਆਉਂਦੇ। ਵੀ ਜਿਹੜਾ ਸੈਂਟੈਂਸ ਹੈ ਨਿਰਣਾਵਾਚਕ ਦਾ ਉਹ ਕਦੇ ਵੀ ਆ ਜਿਵੇਂ ਬਿਲਕੁਲ ਨਹੀਂ, ਹਾਂਜੀ, ਨਹੀਂ ਜੀ, ਕਦੇ ਨਹੀਂ, ਇਹਨਾਂ ਸ਼ਬਦਾਂ ਦੇ ਨਾਲ ਸ਼ੁਰੂ ਨਹੀਂ ਹੁੰਦਾ। ਪਰ ਜਿਹੜਾ ਨਿਸ਼ਚਾਵਾਚਕ ਵਾਲਾ ਵਾਕ ਹੁੰਦਾ ਉਹ ਹਮੇਸ਼ਾ ਹਾਂਜੀ, ਜ਼ਰੂਰ, ਬੇਸ਼ੱਕ, ਬਿਲਕੁਲ, ਇਹ ਜਿਹੜੇ ਸ਼ਬਦ ਆ ਇਹਨਾਂ ਦੇ ਨਾਲ ਸ਼ੁਰੂ ਹੁੰਦਾ ਹੈ। ਸੋ ਬੇਸਿਕ ਜਿਹੀ ਜਿਹੜੀ ਆਪਾਂ ਉਹ ਕਰ ਸਕਦੇ ਹਾਂ, ਇੱਕ ਤੁਲਨਾ ਵੀ ਕਹਿ ਸਕਦੇ ਹਾਂ ਜਾਂ ਕਹਿ ਲਓ ਯਾਦ ਰੱਖਣ ਦਾ ਇੱਕ ਤਰੀਕਾ ਵੀ ਹੈ ਇਹ, ਕਿ ਇਹਨਾਂ ਸ਼ਬਦਾਂ ਨੂੰ ਅਸੀਂ ਨਿਸ਼ਚਾ ਜਾਂ ਨਿਰਣਾ ਦੇ ਵਿੱਚ ਕਾਊਂਟ ਕਰ ਸਕਦੇ ਹਾਂ ਵੀ ਕੀ ਜਿਹੜਾ ਡਿਫਰੈਂਸ ਹੈ ਉਹ ਇਹਦਾ ਬਣਦਾ ਹੈ। ਸੋ ਇਹ ਸੀ ਜੀ ਆਪਣਾ ਅੱਜ ਦਾ ਕਿਰਿਆ ਵਿਸ਼ੇਸ਼ਣ ਦਾ ਟੌਪਿਕ, ਕਿ ਜਿਹੜੇ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਉਹਨਾਂ ਨੂੰ ਅਸੀਂ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਤੇ ਸਾਡੇ ਕੋਲੇ ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦੇ ਹੈ। ਸੋ ਸਭ ਤੋਂ ਪਹਿਲਾਂ ਕਿਹੜਾ ਸੀ ਜੀ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਫਿਰ ਕੀਤਾ ਸੀ ਜੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਫਿਰ ਅਸੀਂ ਕੀਤਾ ਸੀ ਜੀ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਉਸ ਤੋਂ ਬਾਅਦ ਅਸੀਂ ਕੀਤਾ ਸੀ ਜੀ, ਅੱਛਾ ਜੀ ਸਾਰੇ ਜਾਣੇ ਨਾਮ ਲਿਖੋ ਚਲੋ ਵੀ ਕਿਹੜੇ ਕਿਹੜੇ ਕਿਰਿਆ ਵਿਸ਼ੇਸ਼ਣ ਅਸੀਂ ਕਰ ਲਏ, ਉਹਨਾਂ ਦੇ ਨਾਮ ਕਮੈਂਟ ਦੇ ਵਿੱਚ ਲਿਖੋ ਜੀ।
ਫਿਰ ਆਪਾਂ ਅੱਗੇ ਚੱਲਦੇ ਹਾਂ, ਥੋੜ੍ਹੀ ਜਿਹੜੀ ਰਿਵੀਜ਼ਨ ਹੈ ਉਹ ਕਰ ਲਾਂਗੇ। ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨਿਰਣਾਵਾਚਕ, ਨਿਸ਼ਚੈਵਾਚਕ, ਪ੍ਰਕਾਰਵਾਚਕ, ਇਹ ਹੋ ਗਏ ਜੀ ਸਾਰੇ। ਹੁਣ ਜਿਹੜੇ ਸਕਰੀਨ ਦੇ ਉੱਪਰ ਤੁਸੀਂ ਸੈਂਟੈਂਸ ਦੇਖ ਰਹੇ ਹੋ, ਜਿਵੇਂ ਇਹ ਮੁੰਡਾ ਤੇਜ਼ ਦੌੜਦਾ ਹੈ, ਸੋ ਇਹਦੇ ਵਿੱਚ ਤੇਜ਼ ਕਿਹੜੀ ਕਿਸਮ ਦਾ ਹੈ ਉਹ ਤੁਸੀਂ ਦੱਸ ਸਕਦੇ ਹੋ। ਕੁੱਤਾ ਉੱਚੀ ਉੱਚੀ ਭੌਂਕਦਾ ਹੈ, ਪ੍ਰਕਾਰਵਾਚਕ ਦੇ ਵਿੱਚ ਆ ਗਿਆ, ਹੈ ਨਾ। ਕਾਂ ਇੱਥੇ ਬੈਠਾ ਹੈ, ਸੋ ਇੱਥੇ ਬੈਠਣਾ ਕੀ ਹੈ? ਸਥਾਨਵਾਚਕ ਆ ਗਿਆ। ਅਸੀਂ ਸਵੇਰੇ ਸਵੇਰੇ ਸੈਰ ਕਰਨ ਜਾਂਦੇ ਹਾਂ, ਸੋ ਸਵੇਰੇ ਸਵੇਰੇ ਕੀ ਹੈ? ਕਾਲਵਾਚਕ ਹੈ। ਚਾਦਰ ਨੂੰ ਦੋਹਰੀ ਕਰੋ, ਸੋ ਦੋਹਰੀ ਜਿਹੜਾ ਸ਼ਬਦ ਹੈ ਉਹ ਸੰਖਿਆਵਾਚਕ ਦੇ ਵਿੱਚ ਅਸੀਂ ਐਡ ਕਰਦੇ ਹਾਂ। ਸੋ ਇਹ ਮੁੰਡਾ ਤੇਜ਼ ਦੌੜਦਾ ਹੈ, ਤੇਜ਼ ਵੀ ਕਿਹਦੇ ਵਿੱਚ ਆ ਜਾਂਦਾ ਹੈ ਜੀ? ਸੋ ਇਹ ਸੀ ਜੀ ਆਪਣੀ ਅੱਜ ਦੀ ਕਿਰਿਆ ਵਿਸ਼ੇਸ਼ਣ ਦੀ ਕਲਾਸ। ਸੋ ਕੱਲ੍ਹ ਨੂੰ ਆਪਾਂ ਜਿਹੜਾ ਅਗਲਾ ਆਪਣਾ ਟੌਪਿਕ ਹੈ ਸੰਬੰਧਕ ਜਿਹੜਾ ਹੈ ਉਹ ਲੈ ਕੇ ਆਵਾਂਗੇ। ਸੋ ਹੁਣ ਆਪਾਂ ਇੱਥੇ ਹੀ ਇਸ ਕਲਾਸ ਨੂੰ ਵਿਸ਼ਰਾਮ ਦਿੰਨੇ ਹਾਂ। ਜੇ ਕਿਸੇ ਦਾ ਕੋਈ ਡਾਊਟ ਹੈ ਤਾਂ ਜੀ ਉਹ ਪੁੱਛ ਸਕਦਾ ਹੈ, ਨਹੀਂ ਤਾਂ ਫਿਰ ਆਪਾਂ ਜੀ ਇੱਥੇ ਹੀ ਕਲਾਸ ਨੂੰ ਖਤਮ ਕਰਦੇ ਹਾਂ। ਬਿਲਕੁਲ ਜੀ, ਸ਼ਾਇਨਾ ਜੀ ਨੇ ਦਿੱਤਾ ਹੈ ਕਾਲਵਾਚਕ, ਸਥਾਨਵਾਚਕ, ਪਰਿਮਾਣਵਾਚਕ, ਪ੍ਰਕਾਰ, ਸੰਖਿਆ, ਨਿਸ਼ਚਾ। ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ। ਹਾਂਜੀ, ਜੇ ਕਿਸੇ ਦਾ ਕੋਈ ਡਾਊਟ ਹੈ ਤਾਂ ਪੁੱਛ ਸਕਦੇ ਆ ਜੀ, ਨਹੀਂ ਤਾਂ ਫਿਰ ਆਪਾਂ ਕਲਾਸ ਨੂੰ ਇੱਥੇ ਹੀ ਬੰਦ ਕਰਦੇ ਹਾਂ ਜੀ। ਠੀਕ ਹੈ ਜੀ, ਤਾਂ ਠੀਕ ਹੈ ਜੀ, ਮਿਲਦੇ ਹਾਂ ਜੀ ਆਪਾਂ ਫਿਰ ਹੁਣ ਸਾਢੇ ਕੁ ਸੱਤ ਵਜੇ ਆਪਣੀ ਮਾਸਟਰ ਕੇਡਰ ਵਾਲੀ ਕਲਾਸ ਦੇ ਵਿੱਚ। ਆਪਾਂ ਥੋੜ੍ਹਾ ਜਿਹੜਾ ਟਾਈਮ ਹੈ ਉਹ ਚੇਂਜ ਕੀਤਾ। Thank you so much ਜੀ। ਹਾਂਜੀ, ਨੈਕਸਟ ਕਲਾਸ ਸਾਢੇ ਸੱਤ ਹੋਊਗੀ ਜੀ ਅੱਜ ਤੋਂ। ਉਹ ਸਰਦੀਆਂ ਕਰਕੇ ਥੋੜ੍ਹਾ ਜਿਹਾ ਟਾਈਮ ਚੇਂਜ ਕਰ ਲਿਆ ਜੀ ਆਪਾਂ, ਤਾਂ ਜੋ ਸਾਰਿਆਂ ਜਣਿਆਂ ਨੂੰ ਕਲਾਸ ਲਾਉਣੀ ਈਜ਼ੀ ਹੋ ਜੇ। Thanks Waheguru ji, thanks. ਹਾਂਜੀ।
ਹਾਂਜੀ, ਵੀਹ ਕੁ ਪਰਸੈਂਟ ਹੋਊਗੀ ਬਿਲਕੁਲ ਜੀ। ਪਰ ਜਿਨ੍ਹਾਂ ਨੂੰ ਸਾਡੇ ਵਰਗੇ ਨੂੰ ਅਲਰਜੀ ਹੈ ਜੀ, ਉਹਨਾਂ ਲਈ ਜ਼ਿਆਦਾ ਹੋਊਗੀ, ਇਹ ਕਹਿ ਸਕਦੇ ਹਾਂ ਆਪਾਂ। ਚਲੋ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਹੁਣ ਅਗਲੀ ਕਲਾਸ ਦੇ ਵਿੱਚ ਮਾਸਟਰ ਕੈਡਰ ਦੀ ਸਾਢੇ ਸੱਤ ਵਜੇ। ਉਦੋਂ ਤੱਕ ਤੁਸੀਂ ਵੀ ਅੱਧਾ ਘੰਟਾ ਰੈਸਟ ਕਰ ਲਓ। ਬਾਏ ਜੀ, ਬਾਏ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।